ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪਾਂ ਸਵੇਰ ਦੇ ਟਾਈਮ ਤੇ ਇਸ਼ਨਾਨ ਪਾਣੀ ਸੋਧ ਕੇ ਉਸ ਤੋਂ ਬਾਅਦ ਆ ਜਿਹੜੀ ਆ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਮੈਗੀ ਦੋ ਮਿੰਟ 'ਚ ਤਿਆਰ ਵਾਲੀ ਆਪਾਂ ਆਪਣੀ ਹੋਮਮੇਡ ਬਣਾਈ ਆ। ਆ ਜੀ ਆਪਣੀ ਤਿਆਰ ਹੋ ਕੇ ਆਪਣੀ ਸੰਗਤ ਜਿਹੜੀ ਆ ਛਕਣ ਵਾਲੀ ਆ।
ਸ਼ਗਨ ਵਾਲੇ ਸਿੰਘ ਸ਼ਗਨ।
ਆਹ ਛਕਣ ਵਾਲੇ ਸਿੰਘ ਜਿਹੜੇ ਛਕਣ ਦੇ ਆ ਜੀ, ਤੇ ਆਪਾਂ ਵੀ ਜਿਹੜਾ ਛਕਣ ਲੱਗੇ ਆ। ਇਹ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਹੀ ਜੁੜੇ ਰਹੋ। ਸਾਡਾ ਵਲੌਗ ਵੇਖਣ ਵਾਸਤੇ ਸਾਡਾ YouTube channel ਹੈ Royal Work ਦੇ ਨਾਲ ਜੁੜੇ ਰਹੋ ਜੀ। ਇਹ ਆਪਣਾ ਗੁਰਦੁਆਰਾ ਸਾਹਿਬ ਨੂੰ ਗੋਬਿੰਦ ਘਾਟ ਵਾਲਾ ਜਿਹੜਾ ਗੁਰਦੁਆਰਾ ਸਾਹਿਬ ਆ, ਉਹਦਾ ਰਸਤਾ ਹੈ ਅੰਦਰ ਨੂੰ ਜਾਣ ਵਾਲਾ। ਸਵੇਰ ਦਾ ਹੁਕਮਨਾਮਾ ਸਾਹਿਬ ਤੁਸੀਂ ਦੇਖ ਸਕਦੇ ਹੋ ਜੀ। ਸੋਰਠ ਮਹੱਲਾ ਪੰਜਵਾਂ। ਆਗਿਆ ਸੁਖ ਮੇਰੇ ਮੀਤਾ ਪਾਛੇ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤਹੂ ਨਾਹੀ। ਵਾਹਿਗੁਰੂ। ਆਜੋ ਆਪਣੀ ਸੰਗਤ ਜਿਹੜੀ ਆ ਬਰਸਾਤੀ ਤੇ ਡੰਡੇ ਜਿਹੜੀ ਸੰਗਤ ਆਪਣੀ ਆ ਚੁੱਕੀ ਆ ਤੇ ਲੈਣ ਲੱਗੇ ਆਪਾਂ। ਵੇਖ ਲਓ ਜੀ, ਬਰਸਾਤੀਆਂ ਖਰੀਦ ਲਈਆਂ ਆਪਾਂ ਤੇ ਡਾਂਗਾ ਜਿਹੜੀਆਂ ਖਰੀਦ ਰਹੇ ਆ। ਠੀਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਦੁਸ਼ਟਦਮਨ ਪਾਤਸ਼ਾਹ, ਦੋ ਜਹਾਨ ਦੇ ਵਾਲੀ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪ ਜੀ ਦੇ ਪੂਰਬਲੇ ਜਨਮ ਦੇ ਤਪ ਸਥਾਨ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜੀ ਵਿਖੇ ਆਪ ਜੀ ਦੀ ਸੰਗਤ ਜੋ ਚੱਲ ਕੇ ਆਪ ਜੀ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਦੂਜਾ ਪੜਾਅ ਗੋਬਿੰਦ ਘਾਟ ਤੋਂ ਚਾਲੇ ਪਾਉਣ ਲਈ ਗੋਬਿੰਦ ਧਾਮ ਵਾਸਤੇ ਤਿਆਰ ਬਰ ਤਿਆਰ ਆ। ਪਾਤਸ਼ਾਹ ਜੀ ਕਿਰਪਾ ਰੱਖਿਓ, ਅੰਗ ਸੰਗ ਸਹਾਈ ਹੋਣਾ ਜੀ, ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ, ਸਾਰਿਆਂ ਦੀਆਂ ਯਾਤਰਾ ਸਫਲੀਆਂ ਕਰਨੀਆਂ। ਪਾਤਸ਼ਾਹ ਕਿਰਪਾ ਬਣਾਈ ਰੱਖਣੀ, ਦੋ ਜਹਾਨ ਦੇ ਵਾਲੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੋਬਿੰਦ ਘਾਟ ਤੋਂ ਜਿਹੜੇ ਦੂਜੇ ਪੜਾਅ ਤੋਂ ਤੀਜੇ ਪੜਾਅ ਲਈ ਜਿਹੜੇ ਚਾਲੇ ਪਾ ਦਿੱਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਆਪਾਂ ਨਦੀ ਪਾਰ ਕਰਕੇ ਅਲੱਗ।
ਇਹਦੇ ਬਾਰੇ ਵੀ ਜਿਹੜਾ ਆਪਾਂ ਵੀਡੀਓ ਦੇ ਵਿੱਚ ਦਿਖਾ ਦਾਂਗੇ ਤੁਹਾਨੂੰ। ਬੋਲੇ ਸੋਨਿਆ, ਜਕਾਰਾ ਬੁਲਾਵੇ ਨਿਹਾਲੇ ਦੇ ਫਤਿਹ ਪਾਵੇ, ਸਿੰਘਾਂ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਹਾਂਜੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪਣਾ ਜਿਹੜਾ ਆਪਣਾ ਇੱਥੋਂ ਜਿਹੜਾ ਤੇ ਸਾਡੀ ਸਾਧ ਸੰਗਤ ਨੇ ਜਿਹੜੇ ਚੱਲ ਜਿਹੜੇ ਅੱਗੇ ਪਾ ਦਿੱਤੇ ਹੋਏ ਨੇ, ਤੁਸੀਂ ਦੇਖੋਗੇ। ਬੋਲੇ ਸੋਨਿਹਾ, ਤੇ ਆਪਣੇ ਚੱਲੇ ਹੋਣੇ ਜਿਹੜੇ ਪੈਦਲ ਜਿਹੜੇ ਅੱਠ ਕਿਲੋਮੀਟਰ ਤੱਕ ਦੇ ਇੱਥੋਂ। ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਹ ਵੀਡੀਓ ਦੇ ਵਿੱਚ ਇਹ ਝਰਨਾ ਜਿਹੜਾ ਵਾ ਆ ਰਿਹਾ ਪਹਾੜੀਆਂ ਤੋਂ, ਤੇ ਤੁਸੀਂ ਬਿਲਕੁਲ ਹੀ ਆ ਜਿਹੜਾ ਥੱਲੇ ਤੁਹਾਨੂੰ ਮੈਂ ਨਦੀ ਦਿਖਾ ਰਿਹਾ ਵਾਂ, ਇਹ ਲਕਸ਼ਮਣ ਗੰਗਾ ਹੈ ਜਿਹੜੀ ਸ੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਤੋਂ ਤੁਹਾਨੂੰ ਅਲੱਗ-ਅਲੱਗ ਵੀਡੀਓ ਦੇ ਵਿੱਚ ਮੈਂ ਜਿਹੜੀ ਨਦੀ ਆ ਰਹੀ ਆ ਉਹ ਵੀ ਦਿਖਾਵਾਂਗਾ, ਅਲੱਗ-ਅਲੱਗ ਲੋਕੇਸ਼ਨ ਦਿਖਾਵਾਂਗਾ ਤੁਹਾਨੂੰ ਮੈਂ। ਤੁਸੀਂ ਦੇਖ ਸਕਦੇ ਹੋ ਰਸਤੇ 'ਚ ਜਿਹੜੀਆਂ ਦੁਕਾਨਾਂ, ਤੁਸੀਂ ਦੇਖ ਸਕਦੇ ਹੋ ਪਹਾੜ। ਸਵੇਰ ਦੇ ਸਮੇਂ ਦੇ ਸਵੇਰ ਦੇ ਨੌ ਵੱਜ ਚੁੱਕੇ ਨੇ ਸਾਡੇ ਕੋਲ। ਤਾਂ ਥੱਲੇ ਵੀ ਆ ਰਹੀ ਆ, ਜਾ ਰਹੀ ਆ ਨਾਲ ਦੀ ਨਾਲ। ਤੁਸੀਂ ਦੇਖ ਸਕਦੇ ਹੋ ਸਾਡੀ ਸੰਗਤ ਜਿਹੜੀ ਆ ਪੈਦਲ ਚੱਲ ਕੇ ਆ ਰਹੀ ਆ, Salwinder Singh ਜੀ ਤੇ ਮਨਿੰਦਰ ਸਿੰਘ ਜੀ ਤੇ ਦਾਸ ਗੁਰਵਿੰਦਰ ਸਿੰਘ ਜੀ। ਬਹੁਤ ਹੀ ਵਧੀਆ ਪਹਾੜਾਂ ਦੇ ਵਿੱਚ ਇੱਕ ਹਿਸਾਬ ਦੀ ਜੰਨਤ ਆ। ਤੇ ਤੁਹਾਨੂੰ ਨਾਲ ਦੀ ਨਾਲ ਅਸੀਂ ਵੱਖ-ਵੱਖ ਪੜਾਵਾਂ ਤੇ ਲੱਖ ਲੱਖ ਵੱਖ-ਵੱਖ ਪਹਾੜੀਆਂ ਦੇ ਦਰਸ਼ਨ ਕਰਾਵਾਂਗੇ ਵਿੱਚ। ਪਿਆਰੀ ਸਾਧ ਸੰਗਤ ਜੀ, ਵੇਖ ਲਓ ਸੰਗਤ ਆਪਣੀ ਜਿਹੜੀ ਆਉਂਦੀ ਹੋਈ ਨਾਲ ਦੀ ਨਾਲ। ਆਪਾਂ ਇਹਨਾਂ ਨੂੰ ਕਿਹਾ ਥੋੜਾ ਛੋਟਾ ਸਟੈਪ ਰੱਖਣਾ ਵਾ, ਇਹ ਛੋਟਾ ਸਟੈਪ ਰੱਖ ਕੇ ਆਪਾਂ ਤਕਰੀਬਨ ਮਹਾਰਾਜ ਦੀ ਕਿਰਪਾ ਨਾਲ ਗਿਆਰਾਂ ਇੱਕ ਮਿੰਟ ਵੀ ਜਿਹੜਾ ਇੱਕ ਸਕਿੰਟ ਵੀ ਹੁੰਦਾ ਸਾਧ ਸੰਗਤ ਜੀ, ਉਹ ਵੀ ਆਪਾਂ ਬੈਠੇ ਨਹੀਂ ਆ। ਬਿਲਕੁਲ ਛੋਟਾ ਸਟੈਪ ਲੈ ਕੇ ਜਦੋਂ ਜਿਹੜੀ ਵੀ ਸੰਗਤ ਨੇ ਯਾਤਰਾ ਕਰਨੀ ਆ ਤੇ ਛੋਟਾ ਸਟੈਪ ਲੈ ਕੇ ਜਿਹੜਾ ਕਰੋ ਤੁਸੀਂ, ਤੇ ਤੁਸੀਂ ਜਿਹੜਾ ਬਿਲਕੁਲ ਰਿਲੈਕਸ ਹੋ ਕੇ ਤੁਰਦੇ ਚੱਲੋਗੇ ਤੇ ਕੋਈ ਰਸਤੇ ਦੇ ਵਿੱਚ ਤੁਹਾਨੂੰ ਬਹਿਣ ਦੀ ਲੋੜ ਨਹੀਂ ਪੈਣੀ। ਬਿਲਕੁਲ ਪਾਣੀ ਨਾਰਮਲ ਤਰੀਕੇ ਨਾਲ ਗਲਾ ਗਿੱਲਾ ਕਰਨਾ ਤੁਸੀਂ ਤੇ ਚੱਲਦੇ ਆਉਣਾ ਜੀ।
ਇੱਕ ਕਦਮ ਪੁੱਟੋ, ਸਤਿਗੁਰ ਆਪ ਚਾਰ ਆਏਗਾ ਕਦਮ ਅੱਗੇ।
ਹਾਂਜੀ,
ਜੈਕਾਰਾ ਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਲਿਓ ਸਤਿਗੁਰੂ,
ਰੱਖ ਲਿਓ ਬਿਰਧ ਬਾਣੇ ਦੀ ਲਾਜ,
ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਰਹੇ ਤਿਆਰ ਬਰ ਤਿਆਰ।
ਤਿਆਰ ਬਰ ਤਿਆਰ।
ਵਿਚਾਰੇ ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਨਿਹਾਲ ਹੋ ਜਾਵੇ।
ਸਤਿ
ਸਤਿ
ਤੁਸੀਂ ਦੇਖ ਸਕਦੇ ਹੋ ਬਾਪੂ ਜੀ ਜਿਹੜੇ ਆ ਯਾਤਰਾ ਕਰ ਰਹੇ ਆ। ਬਾਪੂ ਜੀ ਕਿਹੜੇ ਨਗਰ ਤੋਂ ਆਏ ਤੁਸੀਂ?
ਨਹੀਂ, ਅੰਮ੍ਰਿਤਸਰ ਜੇ
ਇਹ ਅੰਮ੍ਰਿਤਸਰ ਜ਼ਿਲ੍ਹੇ ਤੋਂ, ਸਾਡੇ ਲਾਹੌਰ ਵਾਲੇ ਜ਼ਿਲ੍ਹਾ ਹੀ ਆ ਜੀ। ਇਹ ਲਾਹੌਰੀਏ ਵੱਜਦੇ ਸਾਰੇ, ਮਝੈਲ ਵਾਲੇ ਆਏ ਜੇ।
ਮਝੈਲ ਜਾ ਰਹੇ, ਮਝੈਲ।
ਇਹ ਆਪਣਾ ਰਸਤਾ ਵਾ, ਰਸਤੇ ਦੇ ਵਿੱਚ ਦੁਕਾਨਾਂ ਆ ਚੁੱਕੀਆਂ ਨੇ। ਤੁਹਾਨੂੰ ਅਲੱਗ-ਅਲੱਗ ਲੋਕੇਸ਼ਨ ਤੇ ਜਿੱਥੇ ਦੁਕਾਨਾਂ ਕੁਛ ਵੀ ਆਏਗਾ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਜਿੰਨੀ ਇਹਦੇ ਵਿੱਚ ਫੁਟੇਜ ਕਵਰੇਜ ਹੋਊਗੀ ਸਾਡੇ ਕੋਲ, ਅਸੀਂ ਨਾਲ ਦੀ ਨਾਲ ਜਿਹੜਾ ਫੁਟੇਜ ਕਵਰ ਕਰ ਕਵਰੇਜ ਕਰਕੇ ਤੁਹਾਨੂੰ ਨਾਲ ਦੀ ਨਾਲ ਜਿਹੜਾ ਦਿਖਾਉਂਦੇ ਜਾਵਾਂਗੇ। ਤੁਸੀਂ ਮੇਰੇ ਵਲੌਗ ਦੇ ਵਿੱਚ ਅਲੱਗ-ਅਲੱਗ ਵਲੌਗ ਦੇ ਵਿੱਚ ਤੁਸੀਂ ਦੇਖੋਗੇ।
ਬਣਾ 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 ਸਾਹਮਣੇ
ਤੁਸੀਂ ਦੇਖ ਸਕਦੇ ਹੋ ਸੰਗਤ ਜਿਹੜੀ ਆ ਦਰਸ਼ਨ ਕਰਕੇ ਸ੍ਰੀ ਹੇਮਕੁੰਟ ਸਾਹਿਬ ਤੋਂ ਕੱਲ ਦੀ ਦਰਸ਼ਨ ਕਰਕੇ ਅੱਜ ਜਿਹੜੇ ਰਵਾਨਾ ਵਾਪਸੀ ਨੂੰ ਜਾ ਰਹੇ ਨੇ ਗੋਬਿੰਦ ਘਾਟ ਵੱਲ।
ਸੰਗਤ ਆ ਗਈ ਹੈ।
ਇਹ ਸੰਗਤ ਆ ਰਹੀ ਆ ਜੀ। ਸੰਗਤ ਜੀ ਕਿਹੜੇ ਨਗਰ ਤੋਂ ਆਏ ਜੀ ਤੁਸੀਂ ਯਾਤਰਾ ਕਰਨ ਵਾਸਤੇ? ਹਾਂਜੀ ਠੀਕ ਆ ਜੀ, ਇਹ ਸਾਡੇ ਜ਼ਿਲ੍ਹੇ ਦੇ ਹੀ ਆਏ। ਵੀਰ ਜੀ ਕਿੱਥੋਂ ਆਏ ਜੇ? ਇਹ ਲੁਧਿਆਣੇ ਤੋਂ ਆਏ ਜੇ। ਇਹ ਦੁਆਬੀਏ ਵੀਰ ਜੀ ਆਏ ਸਾਡੇ। ਨਹੀਂ ਜੀ ਨਹੀਂ, ਇਹ ਆਪਣੀਆਂ ਦੁਕਾਨਾਂ ਨੇ ਰਸਤੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਜਿਹੜੇ ਖਾਣ ਵਾਸਤੇ ਸਟਾਲ ਇੱਥੇ ਬਣੇ ਹੋਏ, ਦੁਕਾਨਾਂ ਲੱਗੀਆਂ ਹੋਈਆਂ ਨੇ। ਆਪਾਂ ਤੁਹਾਨੂੰ ਅਲੱਗ-ਅਲੱਗ ਲੋਕੇਸ਼ਨ, ਅਲੱਗ-ਅਲੱਗ ਦੁਕਾਨਾਂ ਜਿਹੜੀਆਂ ਆਪਣੇ ਵਲੌਗਸ ਦੇ ਵਿੱਚ ਦਿਖਾਉਂਦੇ ਜਾਵਾਂਗੇ। ਇਹ ਆਪਣੇ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਕਿੱਥੋਂ ਆਈ ਆ ਜੀ?
ਜਗ੍ਹਾ ਤੋਂ ਸਭ, ਮੈਂ ਅਜਮੇਰ ਤੋਂ, ਇਹ ਉਜੈਨ ਤੋਂ, ਇਹ ਮੰਦਸੌਰ।
ਅੱਛਾ ਜੀ, ਇਹ ਰਾਜਸਥਾਨ ਐਮਪੀ ਵਾਲੇ ਸਾਰੇ ਇਕੱਠੇ ਹੋਏ ਆ ਜੀ। ਠੀਕ ਆ ਜੀ, ਠੀਕ ਆ ਜੀ, ਬਹੁਤ ਵਧੀਆ ਇਲਾਕਾ ਤੁਹਾਡਾ। ਅੱਜ ਮੇਰੇ ਬ੍ਰਦਰ ਦੀ ਡਿਊਟੀ ਆ ਉੱਥੇ ਆਰਮੀ ਦੀ। ਠੀਕ ਆ ਜੀ, ਇਹ ਆਪਣੀ ਸੰਗਤ ਦਰਸ਼ਨ ਕਰਨ ਵਾਸਤੇ ਜਾ ਰਹੀ ਆ ਜੀ। ਆਪਾਂ ਅਲੱਗ-ਅਲੱਗ ਇਹਨਾਂ ਨੂੰ ਰਸਤੇ ਦੇ ਵਿੱਚ ਮਿਲਾਂਗੇ ਫੇਰ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ। ਆਈ ਆ ਜੀ। ਹਾਂਜੀ, ਇਹ ਸਾਡੇ ਮਾਝੇ ਵਾਲੀ ਸੰਗਤ ਆ ਜੀ, ਸਾਡੇ ਨਾਲ ਹੀ ਸਾਡਾ ਵੀ ਅੰਮ੍ਰਿਤਸਰ ਜ਼ਿਲ੍ਹਾ ਜੀ, ਬਿਆਸ ਤੋਂ। ਸਤਿ ਸ੍ਰੀ ਅਕਾਲ। ਇਹ ਫਰੀਦਕੋਟ ਤੋਂ ਜੀ। ਆਪਾਂ ਨਾਲ ਦੀ ਨਾਲ ਤੁਹਾਨੂੰ ਜਿਹੜੀ ਲੋਕੇਸ਼ਨ ਦਿਖਾਉਂਦੇ ਜਾਣਾ ਵਾ। ਹੁਣ ਸਾਡੀ ਜਿਹੜੀ ਸੰਗਤ ਕਹਿ ਰਹੀ ਆ ਕੁਛ ਨਾ ਕੁਛ ਛਕ ਲਈਏ ਤੇ ਫਿਰ ਅੱਗੇ ਜਿਹੜੇ ਚਾਲੇ ਪਾਵਾਂਗੇ ਆਪਾਂ। ਚਲੋ ਜੀ, ਦੇਖ ਸਕਦੇ ਹੋ ਹੈਲੀਕਾਪਟਰ ਤੇ ਜਿਹੜੀ ਯਾਤਰਾ ਉਧਰੋਂ ਆ ਰਹੀ ਆ, ਲੈ ਕੇ ਜਾ ਰਹੇ ਆ ਥੱਲੇ ਘਾਟ ਵੱਲ ਨੂੰ ਗੋਬਿੰਦ ਧਾਮ ਤੋਂ। ਇਹ ਆਪਣੀ ਸੰਗਤ ਕਿੱਥੋਂ ਆਈ ਆ ਜੀ? ਮਾਨਸਾ ਤੋਂ ਆਏ ਜੀ। ਇਹ ਮਾਨਸਾ ਤੋਂ ਬੀਬੀ ਪਾਪਾ ਜੀ ਆਏ ਨੇ ਦਰਸ਼ਨ ਕਰਨ ਵਾਸਤੇ, ਤੁਸੀਂ ਦੇਖ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੀ ਸੰਗਤ ਆ ਰਹੀ ਆ ਨਾਲ ਦੀ ਨਾਲ ਆਪਣੇ ਨਾਲ ਚੱਲ ਗਏ। ਆਪਾਂ ਅੰਮ੍ਰਿਤਸਰ ਤੋਂ ਆਏ ਆ ਜੀ। ਇਹ ਆਪਣੀਆਂ ਤੁਸੀਂ ਦੇਖ ਸਕਦੇ ਹੋ ਪਹਾੜੀਆਂ ਦੀ ਲੋਕੇਸ਼ਨ, ਪੂਰੀ ਜੰਨਤ ਆ ਜੀ, ਤੁਸੀਂ ਦੇਖ ਸਕਦੇ ਹੋ ਇੱਥੇ ਆਓਗੇ। ਇਹ ਮੇਰੇ ਤਾਏ ਦਾ ਮੁੰਡਾ ਗੁਰਪਿੰਦਰ ਸਿੰਘ
ਕੈਨੇਡਾ ਕੈਨੇਡਾ ਅਮਰੀਕਾ
ਆ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਰਪ ਕੰਟਰੀਆਂ ਸਾਰੀਆਂ ਘੁਮਾਊਗਾ ਜੀ, ਦੇਖ ਸਕਦੇ ਹੋ ਤੁਸੀਂ।
ਆਪਣੇ ਲਈ
ਇਹ ਵੀਜ਼ਾ ਲੱਗੂ ਇੱਥੋਂ। ਮਾਲਕ ਸਾਰਿਆਂ ਦੀ ਯਾਤਰਾ ਸਫਲੀ ਕਰੇ। ਲక్ష్ਮਣ ਗੰਗਾ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਮੈਂ ਆਪਣੇ ਅਲੱਗ-ਅਲੱਗ ਵਲੌਗ ਦੇ ਵਿੱਚ ਮੇਰੇ ਤਿੰਨ ਚਾਰ ਵਲੌਗ ਪਾਰਟਸ ਦੇ ਵਿੱਚ ਬਣਨਗੇ ਤੇ ਤੁਸੀਂ ਦੇਖੋਗੇ। ਚਲੋ
ਘਾਟੀ ਮੁਸ਼ਕਲ ਪੈਂਦਾ ਹੇਮਕੁੰਟ ਨੂੰ ਜਾਣਾ ਏ।
ਵੀਡੀਓ ਯਾਤਰਾ ਤੇ ਵੀਰ ਜੀ ਕਿਹੜੇ ਨਗਰ ਤੋਂ ਆਏ ਤੁਸੀਂ?
ਕੋਟਕਪੂਰੇ ਤੋਂ ਜੀ।
ਇਹ ਕੋਟਕਪੂਰੇ ਤੋਂ ਆਏ ਆ ਜੀ। ਅਸੀਂ ਬਿਆਸ ਤੋਂ ਆਏ ਆ ਜੀ ਯਾਤਰਾ ਕਰਨ ਵਾਸਤੇ। ਤੇ ਕਿਸ ਤਰ੍ਹਾਂ ਦਾ ਰਿਹਾ ਯਾਤਰਾ ਦਾ?
ਵਧੀਆ, ਮੌਸਮ ਵੀ ਵਧੀਆ, ਯਾਤਰਾ ਵੀ ਵਧੀਆ ਜੀ, ਨਜ਼ਾਰੇ ਆ।
ਠੀਕ ਹੈ ਜੀ। ਤੇ ਜਿਹੜੇ ਆਪਣੇ ਲੋਕੀ ਜਿਹੜੇ ਆਪਣੀ ਸੰਗਤ ਜਿਹੜੀ ਉਹ ਹੋਰ ਵੀ ਸੰਗਤ ਨੂੰ ਜਿਹੜੀ ਆ ਡਰਾਉਂਦੀ ਆ ਦਿਨਾਂ ਦੇ ਵਿੱਚ, ਤੇ ਮੌਸਮ ਕਿਸ ਤਰ੍ਹਾਂ ਦਾ ਤੇ ਰਸਤੇ ਕਿਸ ਤਰ੍ਹਾਂ ਦੇ, ਇਹ ਦੱਸੋ ਥੋੜ੍ਹਾ ਜਿਹਾ ਤੁਸੀਂ।
ਹਲਕੀ ਹਲਕੀ ਬਾਰਿਸ਼ ਹੈ ਜੀ, ਰਸਤੇ ਸਾਫ਼ ਪਏ ਹੈ, ਕੋਈ ਉਹ 'ਤੇ ਘਬਰਾਉਣ ਦੀ ਲੋੜ ਨਹੀਂ ਤੇ ਬਾਕੀ ਗੁਰੂ ਸਾਹਿਬ ਨਾਲ ਚੱਲਦੇ ਆ।
ਤੇ ਬਾਕੀ ਮਤਲਬ ਕਿ ਜਿਹੜੇ ਫੇਕ ਵੀਡੀਓ ਜਿਹੜੇ ਲੋਕੀ ਪਾਉਂਦੇ ਆ ਕਿ ਇਹ ਨਾ ਆਉਣ, ਇਹ ਸਾਨੂੰ ਜਿਹੜੇ ਆ ਗੁਰੂ ਧਾਮਾਂ ਤੋਂ ਜਿਹੜਾ ਤੋੜਦੇ ਆ।
ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ, ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ, ਰਸਤੇ ਬਿਲਕੁਲ ਸਾਫ਼ ਪਏ ਹੈ ਜੀ। ਹਲਕੀ ਹਲਕੀ ਬਾਰਿਸ਼ ਹੋਊਗੀ
ਠੀਕ ਆ ਜੀ।
ਹਲਕੀ ਬੂੰਦਾਬਾਂਦੀ ਤਾਂ ਉੱਥੇ ਧਾਮ ਤੇ ਹੁੰਦੀ ਹੁੰਦੀ ਆ।
ਤੇ ਉਹ ਤੁਸੀਂ ਆਪਦਾ ਬਰਸਾਤੀਆਂ ਪੰਜਾਬ ਦੀ ਹੁੰਦੀ ਹੈ।
ਸਾਰੇ ਬੰਨੇ ਆ ਜੀ ਆਪਣੀ ਜਿਹੜੀ ਹੁੰਦੀ ਰਹਿੰਦੀ ਆ ਜਿਹੜੀ ਬੂੰਦਾਬਾਂਦੀ ਹੋਣੀ ਆ, ਤੇ ਬਾਕੀ ਜਿਹੜਾ ਵਾ ਜ਼ਿਆਦਾ ਹੁੱਲੜਬਾਜ਼ੀ ਦੇ ਵਿੱਚ ਜਿਹੜਾ ਜਿਹੜਾ ਰੋਕਦੇ ਆ ਕਿ ਨਾ ਆਉਣ,
ਇਹ ਅਫਵਾਹਾਂ ਜ਼ਿਆਦੇ ਹੈ, ਅਫਵਾਹ ਜ਼ਿਆਦੇ ਹੈ।
ਅਫਵਾਹਾਂ ਝੂਠੀਆਂ ਜ਼ਿਆਦਾ ਜੀ।
ਬਿਲਕੁਲ ਇਸ ਵੇਲੇ ਰਸਤਾ ਸਾਫ਼ ਹੈਗਾ।
ਠੀਕ ਆ ਜੀ, ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਜਿਹੜਾ ਇਹ ਰਸਤਾ ਜਿਹੜਾ ਵਾ ਜਾ ਰਿਹਾ ਪੁਰਾਣਾ ਮਾਲ, ਸਭ ਤੋਂ ਪੁਰਾਣਾ ਰਸਤਾ ਲక్ష్ਮਣ ਗੰਗਾ ਜਿਹੜੀ ਆਂਦੀ ਆ, ਉਹ ਜਿਹੜਾ ਤੁਸੀਂ ਜਿਹੜਾ ਸਾਹਮਣੇ ਬਿਲਕੁਲ ਦੇਖ ਰਹੇ ਹੋ, ਇਹ ਆਪਣਾ ਨਵਾਂ ਰਸਤਾ ਬਣ ਚੁੱਕਾ, ਦੋ ਹਜ਼ਾਰ ਬਾਈ ਦੇ ਵਿੱਚ ਕੰਪਲੀਟ ਹੋ ਗਿਆ ਸੀ ਇਹ। ਤੇ ਅਸੀਂ ਜਿਹੜਾ ਵਾ ਤੇਈ ਦੇ ਵਿੱਚ ਇਸ ਨੂੰ ਦੇਖ ਰਹੇ ਹਾਂ ਰਸਤੇ ਨੂੰ। ਇਹ ਰਸਤਾ ਇਧਰੋਂ ਵਾਇਆ ਆਪਣਾ ਜਿਹੜਾ ਦਿਖਾ ਰਿਹਾ ਤੁਹਾਨੂੰ, ਇਹ ਨਾਲ ਦੀ ਨਾਲ ਰਸਤਾ ਜਿਹੜਾ ਇਹ ਰਸਤਾ ਬੈਕ ਸਾਈਡ ਤੇ ਨਹੀਂ ਜਾਂਦਾ ਨਵਾਂ ਰਸਤਾ। ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਦੀ ਜਿਹੜੇ ਵਸਨੀਕ ਨੇ ਉਹ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ ਜਿਹੜਾ ਗੋਬਿੰਦ ਧਾਮ ਤੱਕ ਜਿਹੜੀਆਂ ਗੱਡੀਆਂ ਦਾ ਉਹ ਚਾਲਾ ਹੋ ਜਾਇਆ ਕਰੇਗਾ ਉੱਥੇ ਤੱਕ, ਤੇ ਜਿਹੜਾ ਆਪਣਾ ਰਸਤਾ ਜਿਹੜਾ ਪੈਦਲ ਉਹ ਬਹੁਤ ਘੱਟ ਜਾਏਗਾ। ਤੇ ਤੁਸੀਂ ਦੇਖ ਸਕਦੇ ਹੋ ਪਹਾੜੀਆਂ ਦੇ ਵਿੱਚ ਜੰਨਤ ਆ ਜੀ ਗੰਗਾ, ਤੁਸੀਂ ਦੇਖ ਸਕਦੇ ਹੋ ਆਪਾਂ ਬਿਲਕੁਲ ਕੋਲ ਆ ਚੁੱਕੇ ਦੇ ਲక్ష్ਮਣ ਗੰਗਾ। ਤੁਸੀਂ ਦੇਖ ਸਕਦੇ ਹੋ ਇਹ ਛੋਟਾ ਜਿਹਾ ਝਰਨਾ ਜਿਹੜਾ ਆਉਂਦਾ ਹੁੰਦਾ ਸੀ, ਤੇ ਜਿਹੜੀ ਆ ਲੈਂਡ ਸਲਾਈਡਿੰਗ ਵੇਖ ਲਓ, ਇਹ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਆ। ਤੇ ਰਸਤਾ ਵੀ ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਵੀ ਮੇਰਾ ਵੀਰ ਭੈਣ ਯਾਤਰਾ ਕਰ ਰਹੇ ਨੇ ਜਾਂ ਕਰਨੀ ਆ ਕਿਸੇ ਨੇ ਵੀ, ਜਿਹੜਾ ਜਿਹੜੇ ਆਉਣ ਵਾਲੇ ਆ, ਉਹ ਕਿਰਪਾ ਕਰਕੇ ਜਿਹੜਾ ਸਭ ਤੋਂ ਮੇਨ ਗੱਲ ਮੈਂ ਜਿਹੜਾ ਦਊਂਗਾ ਸੁਝਾਅ ਦਊਂ ਤੁਹਾਨੂੰ, ਬਾਕੀ ਉਹ ਮੰਨਣੀ ਤੁਹਾਡੀ ਨਾ ਮੰਨਣੀ ਉਹ ਤੁਹਾਡੀ ਗੱਲ ਵਾ, ਕਿਉਂਕਿ ਤੁਹਾਡੀ ਥਿੰਕਿੰਗ ਆਪਣੀ, ਸੋਚਣੀ ਤੁਹਾਡੀ ਆਪਣੀ ਹੁੰਦੀ ਆ। ਤੇ ਮੇਰਾ ਵੀਰ ਜਿਹੜਾ ਵਾ ਆਉਣਾ ਵਾ ਬਿਲਕੁਲ ਜਿਹੜੇ ਰਸਤੇ ਇੱਧਰ ਦੀ ਗੌਰਮੈਂਟ ਨੇ ਜਾਂ ਇੱਧਰ ਦੇ ਨਗਰ ਪਾਲਿਕਾ ਨੇ ਬਣਾਏ ਆ, ਤੇ ਤੁਸੀਂ ਉਹੀ ਰਸਤਾ ਯੂਜ਼ ਕਰੋ ਤੇ ਤੁਸੀਂ ਸ਼ਾਰਟਕਟ ਨਾ ਮਾਰੋ, ਕਿਉਂਕਿ ਸ਼ਾਰਟਕਟ ਦੇ ਵਿੱਚ ਖਤਰਾ ਹੈ। ਤੇ ਸਭ ਤੋਂ ਪਹਿਲਾਂ ਹੈ ਕਿ ਜੇ ਤੁਹਾਡੀ ਜਾਨ ਹੈ ਨਾ, ਉਹ ਤੁਹਾਡੇ ਘਰ ਦੇ ਵੀ ਉਡੀਕ ਰਹੇ ਆ ਪਿੱਛੇ। ਤੇ ਕਿਰਪਾ ਕਰਕੇ ਸੰਗਤ ਆਉਣ ਵਾਲੀ ਜਿਹੜੀ ਆ ਉਹ ਬਿਲਕੁਲ ਸਹੀ ਰਸਤਾ ਚੁਣੋ ਜਿਹੜਾ ਰਸਤਾ ਜਾ ਰਿਹਾ ਨਾਲ ਦੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਖੁਵਾਨ ਜੰਗਲ, ਜੰਗਲੀ ਜਾਨਵਰ ਪ੍ਰਭਾਵਿਤ ਖੇਤਰ ਆ, ਤੇ ਉਹਨਾਂ ਦੇ ਕੰਟਰੋਲ ਰੂਮ ਦੇ ਨੰਬਰ ਵੀ ਦਿੱਤੇ ਹੋਏ ਨੇ। ਠੀਕ ਹੈ ਜੀ, ਇਹ ਆਪਣੀ ਸੰਗਤ ਦੇ ਫੋਟੋ ਸ਼ੂਟ ਹੋਣ ਲੱਗਾ ਜੀ, ਦੇਖ ਸਕਦੇ ਹੋ ਤੁਸੀਂ। ਭਾਈ Salwinder Singh ji Architecture. ਭਾਜੀ ਇੱਧਰ ਦੇਖਿਓ ਥੋੜ੍ਹਾ ਜਿਹਾ, ਸਮਾਈਲ ਦਿੰਦੇ ਹੋਏ। ਆਪਣਾ ਰਸਤਾ ਇਹ ਸਿੱਧਾ ਆ ਜੀ। ਸਾਹਮਣੇ ਆਪਣੇ ਜਿਹੜਾ ਗਾਗਰੀਆ ਪਿੰਡ ਆ ਰਿਹਾ ਤੇ ਤੁਹਾਨੂੰ ਉਹ ਵੀ ਲੋਕੇਸ਼ਨ ਦੇ ਵਿੱਚ ਦੱਸਾਂਗੇ ਜੀ। ਜੁੜੇ ਰਹੋ ਮੇਰੇ ਨਾਲ ਤੁਸੀਂ ਮੇਰੇ YouTube channel royal work ਦੇ ਨਾਲ। ਇੱਧਰ ਬਣਾਈ ਹੁਣ ਬਸ, ਹੁਣ ਮੇਰੀ ਵੀ ਸ਼ੋਅ ਮੈਂ ਚੱਲ ਰਿਹਾ ਨਾ ਤੇਰੇ ਵੱਲ।
ਕਮੈਂਟ ਸੇਵ ਕਿੱਦਾਂ ਕਰਨੀ ਆ?
ਤੁਸੀਂ ਦੇਖ ਸਕਦੇ ਹੋ ਸਾਡੀ ਸੰਗਤ ਦੇ ਨਾਲ ਸਾਡੇ ਦੋ ਵੀਰ ਨੇ। ਵੀਰ ਜੀ ਕਿਹੜਾ ਇਲਾਕਾ ਤੁਹਾਡਾ? ਇਹ ਮੁੰਬਈ ਤੋਂ ਆਏ ਹੋਏ ਨੇ ਤੇ ਇਹ ਵੀ ਯਾਤਰਾ ਕਰ ਰਹੇ ਨੇ। ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਰਸਤੇ ਦੇ ਵਿੱਚ, ਤੇ ਜਿਹੜੀ ਆਪਾਂ ਨੂੰ ਗਲਤ ਅਫਵਾਹਾਂ ਜਿਹੜੀਆਂ ਫੇਕ ਵੀਡੀਓਜ਼ ਪੈ ਰਹੀਆਂ ਸੀ ਤੇ ਉਸ ਤੋਂ ਮਤਲਬ ਵਧੀਆ ਚੱਲ ਰਿਹਾ ਜਾਂ ਮਤਲਬ ਕਿ ਮਾੜਾ ਜਿਸ ਹਿਸਾਬ ਨਾਲ, ਮਤਲਬ ਕਿ ਜਿਹੜੀਆਂ ਰੋਂਗ ਫੇਕ ਵੀਡੀਓ ਪਾ ਰਹੇ ਸੀ ਉਹ ਲੋਕਾਂ ਨੂੰ ਡਰਾਉਣ ਵਾਸਤੇ ਪਾ ਰਹੇ ਸੀ। ਸਹੀ ਗੱਲ ਹੈ ਨਾ ਕਿ ਵੈਦਰ ਖਰਾਬ ਹੈਗਾ, ਮਤਲਬ ਐਸਾ ਇਹੋ ਜਿਹਾ ਕੁਝ ਨਹੀਂ ਹੈਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਸੁਣ ਸਕਦੇ ਹੋ ਮੁੰਬਈ ਤੋਂ ਸਾਡੇ ਵੀਰ ਆਏ ਹੋਏ ਨੇ, ਯਾਤਰਾ ਕਰ ਰਹੇ ਨੇ, ਅੱਜ ਘਾਟ ਤੋਂ ਚੱਲੇ ਨੇ, ਧਾਮ ਤੇ ਰੁਕਣਗੇ ਰਾਤ ਨੂੰ। ਤੇ ਇਹਨਾਂ ਦਾ ਵੀ ਤੁਸੀਂ ਜਿਹੜਾ ਥਿੰਕਿੰਗ ਇਹਨਾਂ ਦੀ ਜਿਹੜੀ ਆ, ਇਹਨਾਂ ਨੇ ਜਿਹੜਾ ਜੋ ਵੀ ਆਲ ਦੇਖਿਆ ਹੋਇਆ ਤੇ ਉਹ ਤੁਹਾਨੂੰ ਦੱਸ ਰਹੇ ਉਸ ਹਿਸਾਬ ਨਾਲ, ਤੇ ਕੋਈ ਵੀ ਇਹਦੇ ਵਿੱਚ ਰਸਤੇ ਵਿੱਚ ਕੋਈ ਖਰਾਬੀ ਨਹੀਂ, ਕੋਈ ਕੁਛ ਨਹੀਂ ਆ। ਤੇ ਜਿਸ ਤਰ੍ਹਾਂ ਹੋਰ ਸੰਗਤ ਜਿਹੜੀ ਡਰਾਉਂਦੀ ਆ ਉਹਨਾਂ ਝੂਠੀਆਂ ਅਫਵਾਹਾਂ ਤੋਂ ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਕੁਦਰਤ ਦੇ ਨਜ਼ਾਰੇ, ਇਹ ਆਪਣੇ ਜਿਹੜੇ ਮਧੂਮੱਖੀ ਦੇ ਛੱਤੇ ਲੱਗੇ ਹੋਏ ਨੇ ਪਹਾੜਾਂ ਦੇ ਵਿੱਚ। ਇਹ ਜਦੋਂ ਜਿੰਨੀ ਵਾਰੀ ਅਸੀਂ ਆਏ ਹਰ ਸਾਲ ਇੱਥੇ ਹੁੰਦੇ ਹੁੰਦੇ ਆ। ਤੇ ਥੋੜੀ ਥੋੜੀ ਜਿਹੜੀ ਆ ਉਹ ਭੀੜ ਪੈਣੀ ਸ਼ੁਰੂ ਹੋ ਗਈ ਆ, ਬਾਰਿਸ਼ ਆਉਣੀ ਸ਼ੁਰੂ ਹੋ ਗਈ ਆ ਜੀ, ਬੱਦਲ ਹੋ ਗਏ ਆ ਸ਼ੁਰੂ, ਤੇ ਆਪਣੀ ਸੰਗਤ ਹੌਲੀ ਹੌਲੀ ਚੱਲ ਰਹੀ ਆ ਜੀ। ਬਿਲਕੁਲ ਦੇਖ ਸਕਦੇ ਹੋ ਤੁਸੀਂ ਮਧੂਮੱਖੀ ਦੇ ਛੱਤੇ ਜਿਹੜੇ। ਇਹ ਆਪਣੇ ਦੋਸਤ ਨਾਗਾਲੈਂਡ ਤੋਂ ਆਏ ਨੇ, ਠੀਕ ਹੈ ਜੀ। ਇਹ ਮਿਊਜ਼ਿਕ ਮਾਸਟਰ, ਇਹਨਾਂ ਨੂੰ ਕਿਹਾ ਜੀ ਥੋੜ੍ਹਾ ਜਿਹਾ ਆਪਾਂ ਫੰਕਸ਼ਨ ਕਰ ਲਈਏ, ਲੇਕਿਨ ਕਹਿੰਦੇ ਕਿ ਥੋੜ੍ਹਾ ਜਿਹਾ ਸਾਹ ਚੜ੍ਹਦਾ, ਉਹਦੇ ਕਾਰਨ ਆਪਾਂ ਧਾਮ ਦੇ ਮਹਿਫਲ ਲਾਵਾਂਗੇ।
धाम पर महफिल लगाएंगे, ਠੀਕ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਪਹਾੜੀਆਂ ਦੇ ਵਿੱਚ ਹੈਲੀਪੈਡ ਆ। ਇੱਥੇ ਜਿਹੜਾ ਹੈਲੀਕਾਪਟਰ ਜਿਹੜਾ ਗੋਬਿੰਦ ਘਾਟ ਤੋਂ ਚੱਲ ਕੇ ਇੱਥੇ ਜਿਹੜਾ ਵਾ ਲੈਂਡ ਕਰਦਾ ਵਾ। ਜਿਹੜੀ ਸੰਗਤ ਕੋ ਚੱਲ ਨਹੀਂ ਪਾਉਂਦੀ, ਉਹ ਸੰਗਤ ਜਿਹੜੀ ਆ ਇੱਥੇ ਹੈਲੀਪੈਡ ਇੱਥੇ ਖਲੋਂਦਾ ਹੈ। ਤੇ ਦੇਖ ਸਕਦੇ ਹੋ ਉੱਪਰ ਦਾ ਮੌਸਮ ਜਿਹੜਾ ਤੁਸੀਂ ਬੱਦਲ। ਆਪਾਂ ਜਿਹੜਾ ਵਾ ਆਪਣੀ ਸੰਗਤ ਗੋਬਿੰਦ ਧਾਮ ਤੇ ਆਪਾਂ ਜਿਹੜਾ ਵਾ ਪਹੁੰਚ ਚੁੱਕੇ ਆ। ਤੁਸੀਂ ਜੇ ਦੇਖ ਸਕਦੇ ਹੋ ਇਹ ਗੁਰਦੁਆਰਾ ਸਾਹਿਬ ਨੂੰ ਦਰਸ਼ ਜਾਂਦਾ ਹੋਇਆ ਰਸਤਾ ਜਿਹੜਾ, ਇਹ ਹੋਟਲ ਸ਼ਾਪਸ ਜਿਹੜੀਆਂ ਇੱਥੇ ਦੁਕਾਨਾਂ ਨੇ ਤੁਸੀਂ ਦੇਖ ਸਕਦੇ ਹੋ। ਯਾਤਰੀ ਯਾਤਰਾ ਕਰਕੇ ਥੱਲੇ ਨੂੰ ਜਾ ਰਹੇ ਆ ਗਈ ਤੇ ਜਿਹੜੇ ਯਾਤਰਾ ਯਾਤਰੀ ਆ ਰਹੇ ਨੇ ਉਹ ਯਾਤਰਾ ਕਰਨ ਵਾਸਤੇ ਉਹ ਗੋਬਿੰਦ ਧਾਮ ਦੇ ਪੜਾਅ ਤੇ ਰੁਕ ਰਹੇ ਨੇ। ਇਹ ਆਪਣੀ ਸੰਗਤ ਆਪਣਾ ਪਹਿਲਾ ਜਥਾ ਜਿਹੜਾ ਪੰਜਾਂ ਜਣਿਆਂ ਦੇ ਵਿੱਚੋਂ ਇਹ ਤਿੰਨ ਜਣਿਆਂ ਦਾ ਜਥਾ ਜਿਹੜਾ ਪਹੁੰਚ ਚੁੱਕਿਆ। ਦੋ ਜਥੇ ਜਿਹੜੇ ਆ, ਇੱਕ ਜਥਾ ਜਿਹੜਾ ਜਥੇ ਦੇ ਵਿੱਚ ਦੋ ਬੰਦੇ ਪਿੱਛੇ ਆ ਰਹੇ ਨੇ ਤੇ ਆਪਾਂ ਜਿਹੜਾ ਵਾ ਬਿਲਕੁਲ ਹੀ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚ ਚੁੱਕੇ ਆ ਜੀ। ਤੁਹਾਨੂੰ ਬਾਹਰ ਦੀ ਸਾਈਡ ਤੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ। ਇਹ ਦੁਕਾਨਾਂ ਨੇ, ਇਹ ਆਪਣਾ ਗੁਰਦੁਆਰਾ ਸਾਹਿਬ ਦੂਜਾ ਪੜਾਅ ਅੱਜ ਦਾ ਗੋਬਿੰਦ ਘਾਟ ਤੋਂ ਚੱਲ ਕੇ ਗੁਰਦੁਆਰਾ ਸਾਹਿਬ ਹੇਮਕੁੰਟ ਸਾਹਿਬ ਜੀ ਗੋਬਿੰਦ ਧਾਮ। ਇਹ ਆਪਣਾ ਪੜਾਅ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੇ ਆਪਣੀ ਸੰਗਤ ਪਹੁੰਚ ਚੁੱਕੀ ਆ ਜੀ। ਜੈਕਾਰਾ ਬੁਲਾਓ, ਜੈਕਾਰਾ ਜੈਕਾਰਾ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਾਹਿਬ ਤੁਸੀਂ ਦੇਖ ਸਕਦੇ ਹੋ ਆਪਾਂ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਜਿਹੜਾ ਸਾਡਾ ਦੂਜਾ ਤੀਜਾ ਪੜਾਅ ਸੀ, ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੇ ਗੋਬਿੰਦ ਘਾਟ ਤੋਂ ਅਸੀਂ ਗੋਬਿੰਦ ਧਾਮ ਤੇ ਆ ਚੁੱਕੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਫੁੱਲ ਨਜ਼ਾਰਾ ਪਹਾੜਾਂ ਦੇ ਵਿੱਚ ਤੇ ਗੁਰੂ ਮਹਾਰਾਜ ਦੇ ਦਰਸ਼ਨ ਵੀ ਕਰਨੇ ਆ ਤੇ ਨਾਲ ਇੰਜੋਇਮੈਂਟ ਵੀ ਕਰਨਾ ਆਪਾਂ ਜਿਹੜਾ। ਤੇ ਤੁਸੀਂ ਦੇਖ ਸਕਦੇ ਹੋ ਇਹ ਗੁਰਦੁਆਰਾ ਸਾਹਮਣੇ ਆ ਗੋਬਿੰਦ ਧਾਮ ਦਾ ਤੇ ਉਹ ਪਹਾੜਾਂ ਦੀ ਜਿੱਥੇ ਤੁਸੀਂ ਮੇਰੇ ਉਂਗਲ ਵਾਲੀ ਸਾਈਡ ਤੇ ਦੇਖ ਰਹੇ ਹੋ, ਉਧਰ ਹੀ ਸਾਈਡ ਤੇ ਸਾਹਮਣੇ ਹੀ ਆਪਣੇ ਜਿਹੜਾ ਵਾ ਹੇਮਕੁੰਟ ਸਾਹਿਬ ਦਾ ਰਸਤਾ ਵਾ। ਉਹ ਜਿਹੜਾ ਰਸਤਾ ਜਿਹੜਾ ਚੱਲ ਰਿਹਾ ਤੁਸੀਂ ਦੇਖ ਰਹੇ ਹੋ, ਉਹ ਛੋਟਾ ਜਿਹਾ ਘਰ ਹੈ, ਦੁਕਾਨ ਹੈ ਉੱਥੇ। ਉਹ ਰਸਤਾ ਸਿੱਧਾ ਹੀ ਆਪਣਾ ਜਾ ਰਿਹਾ, ਉਹ ਤੁਸੀਂ ਰਸਤਾ ਵੀ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਉਹ ਸਿੱਧਾ ਰਸਤਾ ਉਧਰ ਨੂੰ ਜਾ ਰਿਹਾ। ਉਸ ਪਹਾੜੀ ਦੀ ਬੈਕ ਸਾਈਡ ਦੇ ਨਾਲ ਹੀ ਆਪਣਾ ਜਿਹੜਾ ਸੱਜੇ ਬੰਨੇ ਹੋਇਆ ਨਾ ਬੈਕ ਸਾਈਡ ਤੇ ਗੁਰਦੁਆਰਾ ਸਾਹਿਬ ਜਿਹੜਾ ਦਿਖਣ ਲੱਗ ਪੈਂਦਾ ਜੀ।
ਇਹ ਆਪਣਾ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਧਾਮ।
ਚੁਪੀ ਰਹੀ ਸੁਤ ਤਬ ਚਰਨਨ ਮੈਂ।